ਸਚਿਆਕਾਲ ਮੈਗਾ ਗੰਦੀਪ ਕੋਰ ਤੇ ਤੁਸੀਂ ਵੀ ਦੇਖ ਰਹੇ ਹੋ ਰਫਤਾਰ ਨਿਊਜ਼ ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾ ਤੇ ਸਭ ਤੋਂ ਤੇਜ਼ ਚਲੋ ਫਿਰ ਕਰੀਏ ਸ਼ੁਰੂਆਤ ਅਸ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸੀਫ ਨੇ ਧਮਕੀ ਦਿੱਤੀ ਹੈ ਕਿ ਜੇ ਤਾਲਿਬਾਨ ਨੇ ਉਹਨਾਂ ਦੇ ਮੁਲਕ ਉਤੇ ਦਹਿਸ਼ਤੀ ਹਮਲੇ ਦੀ ਹਿਮਾਕਤ ਕੀਤੀ ਤਾਂ ਉਸ ਨੂੰ ਮਿਟਾ ਕੇ ਮੁਰ ਗੁਫਾਵਾਂ ਚ ਭੇਜ ਦਿੱਤਾ ਜਾਵੇਗਾ ਸਤੰਬੋਲ ਚ ਸ਼ਾਂਤੀ ਵਾਰਤਾ ਨਕਾਮ ਰਹਿਣ ਮਗਰੋਂ ਆਸੀਫ ਨੇ ਸੋਸ਼ਲ ਮੀਡੀਆ ਉਤੇ ਇਹ ਬਿਆਨ ਦਿੱਤਾ ਪਾਕਿਸਤਾਨ ਦੀ ਮੁੱਖ ਮੰਗ ਹੈ ਕਿ ਤਾਲਿਬਾਨ ਪਾਕਿਸਤਾਨ ਚ ਅਤਵਾਦ ਲਈ ਅਫਗਾਨਿਸਤਾਨ ਦੀ ਧਿਰਤੀ ਦੀ ਵਰਤੋਂ ਕਰਨ ਵਾਲੇ ਦਹਿਸ਼ਤਗਰਦਾਂ ਖਿਲਾਫ ਕਾਰਵਾਈ ਕਰੇ ਆਸੀਫ ਨੇ ਕਿਹਾ ਹੈ ਕਿ ਪਾਈਵਾਲ ਮਿਲਕਾਂ ਦੀ ਅਪੀਲ ਉਤੇ ਪਾਕਿਸਤਾਨ ਸ਼ਾਂਤੀ ਵਾਰਤਾ ਲਈ ਰਾਜ਼ੀ ਹੋਇਆ ਸੀ ਪਰ ਅਫਗਾਨ ਅਧਿਕਾਰੀਆਂ ਵੱਲੋਂ ਦਿੱਤੇ ਗਏ ਜ਼ਹਿਰੀਲੇ ਬਿਆਨਾਂ ਤੋਂ ਤਾਲਿਬਾਨ ਹਕੂਮਤ ਦੀ ਮਾਨਸਿਕਤਾ ਸਪਸ਼ਟ ਹੋ ਜਾਂਦੀ ਹੈ ਮੰਤਰੀ ਨੇ ਕਿਹਾ ਹੈ ਕਿ ਤਾਲਿਬਾਨ ਹਕੂਮਤ ਅਫਗਾਨਿਸਤਾਨ ਨੂੰ ਇੱਕ ਹੋਰ ਸੰਘਰਸ਼ ਵੱਲ ਧੱਕ ਰਹੀ ਹੈ ਤਾਲੀਬਾਨ ਵੱਲੋਂ ਕਈ ਸਾਮਰਾਜਾਂ ਨੂੰ ਦਫ਼ਨ ਕਰਨ ਦੇ ਦਾਅਵਿਆਂ ਤੇ ਉਹਨਾਂ ਕਹੇ ਕਿ ਪਾਕਿਸਤਾਨ ਸਾਮਰਾਜ ਹੋਣ ਦਾ ਦਾਵਾ ਨਹੀਂ ਕਰਦਾ ਪਰ ਅਫਗਾਨਿਸਤਾਨ ਆਪਣੇ ਲੋਕਾਂ ਲਈ ਪੱਕੇ ਤੌਰ 'ਤੇ ਕਬਰਿਸਤਾਨ ਬਨ ਰਿਹਾ ਹੈ ਉੱਤਰ ਸੰਯੁਕਤ ਰਾਸ਼ਟਰ ਨੇ ਵੀ ਪਾਕਿਸਤਾਨ ਤੇ ਅਫਗਾਨਿਸਤਾਨ ਵਿਚਾਲੀ ਵਾਰਤਾ ਨਾਕਾਮ ਰਹਿਣ ਨੂੰ ਤੇ ਚਿੰਤਾ ਜਤਾਈ ਹੈ ਯੂਨ ਦੇ ਤਰਜਮਾਨ ਸਟੀਫਨ ਦੁਜ਼ਾਰਿਕ ਨੇ ਅਸਤਾਈ ਹੈ ਕਿ ਦੋਵੇਂ ਮੁਲਕਾਂ ਵਿਚਾਲੇ ਮੁਰ ਜੰਗ ਨਹੀਂ ਹੋਵੇਗੀ ਪਾਕਿਸਤਾਨ ਦੇ ਅਧਿਕਾਰੀਆਂ ਨੇ ਇਸ ਪੁਸ਼ਟੀ ਕੀਤੀ ਹੈ ਕਿ ਸਰਹੱਦ ਦਾ ਪਾਰ ਅਤਵਾਦ ਨਾਲ ਨਜੇਠਣ ਲਈ ਅਫਗਾਨ ਤਾਲੀਬਾਨ ਨਾਲ ਹੋਈ ਗੱਲਬਾਤ ਬੇਨਤੀਜੀ ਰਹੀ ਹੈ ਉਨ੍ਹਾਂ ਕਿਹਾ ਹੈ ਕਿ ਕਾਬੂਲ ਕੱਟੜਪੰਥੀਆਂ ਨੂੰ ਕਾਬੂ ਕਰਨ ਦੀਆਂ ਆਪਣੀਆਂ ਵਚਨਬੱਧਤਾਵਾਂ ਤੋਂ ਪਿੱਛੇ हट ਗਿਆ ਹੈ ਚਾਰੋਜਾ ਵਾਰਤਾ ਸੰਚੇਰਵਾਰ ਨੂੰ ਸ਼ੁਰੂ ਹੋਈ ਸੀ ਜਿਸ ਦੀ ਵਿਚੋਲਗੀ ਤੁਰਕੀ ਨੇ ਕੀਤੀ ਇਸ ਵਾਰਤਾ ਦੌਰਾਨ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਅਧਿਕਾਰੀਆਂ ਨੇ ਸਮੱਸਿਆਵਾਂ ਦੇ ਹੱਲ ਲਈ ਆਮ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਉਸ 'ਚ ਉਹਨਾਂ ਨੂੰ ਸਫਲਤਾ ਨਹੀਂ ਮਿਲੀ ਰੂਸ ਦੇ ਰਾਸ਼ਟਰਪਤੀ ਬਲਦਮੀਰ ਪੁਤਿਨ ਨੇ ਬੁੱਧਵਾਰ ਨੂੰ ਦਾਅਵਾ ਕੀਤਾ ਕਿ ਰੂਸੀ ਫੌਜੀਆ ਨੇ ਯੂਕਰੇਨ ਦੇ ਦੋ ਪ੍ਰਮੁੱਖ ਸ਼ਹਿਰਾਂ 'ਚ ਯੂਕਰੇਨੀ ਸਲਾਮਤੀ ਦਸਤਿਆਂ ਨੂੰ ਕੇਰ ਲਿਆ ਤੇ ਉਹਨਾਂ ਨੂੰ ਹਥਿਆਰ ਸੁੱਟਣ ਲਈ ਕਿਹਾ ਉਦੋਂ ਯੂਕਰੇਨ ਦੇ ਫੌਜੀ ਅਧਿਕਾਰੀਆਂ ਨੇ ਪੁਤਿਨ ਦੇ ਇਸ ਦਾਅਵੇ ਨੂੰ ਰੱਦ ਕੀਤਾ ਪੁਤਿਨ ਨੇ ਮਾਸਕੋ ਚ ਇੱਕ ਫੌਜੀ ਹਸਪਤਾਲ ਚ ਜ਼ਖਮੀ ਫੌਜੀਆਂ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਰੂਸੀ ਫੌਜੀ ਯੂਕਰੇਨ ਤੇ ਪੱਛਮੀ ਮੁਲਕਾਂ ਚ ਪੱਤਰਕਾਰਾਂ ਲਈ ਸੁਰੱਖਿਅਤ ਰਸਤਾ ਖੋਲਣ ਲਈ ਤਿਆਰ ਹੈ ਤਾਂਕਿ ਉਹ ਆਪਣੀ ਅੱਖੀਂ ਦੇਖ ਸਕਣ ਕਿ ਉੱਥੇ ਕੀ ਹੋ ਰਿਹਾ ਹੈ ਰੂਸੀ ਰਾਸ਼ਟਰਪਤੀ ਨੇ ਦਾਅਵਾ ਕੀਤਾ ਹੈ ਕਿ ਪਹਿਲਾਂ ਦੋਨੇਸਕ ਖੇਤਰ ਚ ਯੂਕਰੇਨ ਦੇ ਇੱਕ ਪ੍ਰਮੁੱਖ ਗੜ ਪ੍ਰੋਕੋਪਸਕ ਤੇ ਉੱਤਰੀ ਖਾਰਕੀਵ ਖੇਤਰ ਦੇ ਇੱਕ ਮਹੱਤਵਪੂਰਨ ਰੇਲ ਜੰਕਸ਼ਨ ਵਿੱਚ ਯੂਕਰੇਨੀ ਫੌਜੀਆਂ ਨੂੰ ਕੇਰ ਲਿਆ ਪੁਤਿਨ ਨੇ ਇਸ ਦਾਅਵੇ ਤੋਂ ਉਲਟਾ ਯੂਕਰੇਨ ਦੇ ਹਥਿਆਰਬੰਦ ਬਲਾਂ ਨੇ ਕਿਹਾ ਕਿ ਕੁੰਪਿਆਕਸਕ ਨੂੰ ਘੇਰਨ ਦੀ ਦਾਵਾ ਮੰਨ ਘੜਤ ਹੈ ਤੇ ਕਾਲਪਨਿਕ ਹੈ ਯੂਕਰੇਨ ਦੀ ਪੂਰਬੀ ਸੈਨਾ ਦੇ ਬੁਲਾਰੇ ਨੇ ਦੱਸਿਆ ਕਿ ਪ੍ਰਕੋਫਸਕ ਵਿੱਚ ਹਾਲਾਤ ਮੁਸ਼ਕਲ ਪਰ ਕਾਬੂ ਹੇਠ ਨੇ ਪ੍ਰਕੋਫਸਕ ਦੀ ਰੱਖਿਆ ਕਰ ਰਹੀ ਯੂਕਰੇਨੀ ਫੌਜ ਦੀ ਸੱਤਵੀਂ ਰੈਪਿਡ ਰਿਐਕਸ਼ਨ ਕੋਰ ਨੇ ਕਿਹਾ ਹੈ ਕਿ ਰੂਸ ਨੇ ਸ਼ਹਿਰ ਨੂੰ ਘੇਰਨ ਲਈ ਲਗਭਗ 11000 ਫੌਜੀਆਂ ਦੀ ਤਾਇਨਾਤੀ ਕੀਤੀ ਹੈ ਇੱਕ ਸੋਸ਼ਲ ਮੀਡੀਆ ਪੋਸਟ 'ਚ ਉਸਨੇ ਸਵੀਕਾਰ ਕੀਤਾ ਹੈ ਕਿ ਕੁਝ ਰੂਸੀ ਫੌਜੀ ਪ੍ਰਕੋਫਸਕ ਵਿੱਚ ਕੁਸਪੈਟ ਕਰਨ 'ਚ ਸਫਲ ਰਹੇ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਨੇ ਰੱਖਿਆ ਵਿਭਾਗ ਨੂੰ ਤੁਰੰਤ ਪਰਮਾਣੂ ਹਥਿਆਰਾਂ ਦੀ ਜਾਂਚ ਮੁੜ ਸ਼ੁਰੂ ਕਰਨ ਦਾ ਹੁਕਮ ਦਿੱਤਾ। ਉਨ੍ਹਾਂ ਕਿਹਾ ਕਿ ਇਹ ਜਾਂਚ ਚੀਨ ਤੇ ਰੂਸ ਦੇ ਬਰਾਬਰ ਹੋਣੀ ਚਾਹੀਦੀ ਹੈ ਅਮਰੀਕਾ ਨੇ ਆਖਰੀ ਵਾਰ 1992 ਚ ਪਰਮਾਣੂ ਹਥਿਆਰਾਂ ਦੀ ਜਾਂਚ ਕੀਤੀ ਸੀ 트੍ਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਟ੍ਰੂਥ ਸੋਸ਼ਲ ਉਤੇ ਪੋਸਟ ਕਰਦੇ ਹੋਏ ਕਿਹਾ ਹੈ ਕਿ ਦੂਜੇ ਦੇਸ਼ਾਂ ਦੇ ਪ੍ਰੀਖਣਾਂ ਦੇ ਮੱਦੇਨਜ਼ਰ ਉਨ੍ਹਾਂ ਨੇ ਯੁੱਧ ਵਿਭਾਗ ਨੂੰ ਤੁਰੰਤ ਬਰਾਬਰੀ ਦੇ ਆਧਾਰ ਉਤੇ ਪਰਮਾਣੂ ਹਥਿਆਰਾਂ ਦੀ ਜਾਂਚ ਸ਼ੁਰੂ ਕਰਨ ਦਾ ਹੁਕਮ ਦਿੱਤਾ ਹੈ 트੍ਰੰਪ ਨੇ ਖਾਸ ਤੌਰ ਉਤੇ ਰੂਸ ਤੇ ਚੀਨ ਦਾ ਨਾਮ ਲੈਂਦੇ ਹੋਏ ਕਿਹਾ ਹੈ ਕਿ ਰੂਸ ਦੂਜੇ ਨੰਬਰ ਉਤੇ ਹੈ ਤੇ ਚੀਨ ਤੀਜੇ ਨੰਬਰ ਉਤੇ ਹੈ ਪਰ ਅਗਲੇ 5 ਸਾਲਾਂ ਚ ਉਹ ਬਰਾਬਰ ਹੋ ਸਕਦੇ ਨੇ 트럼ਪ ਦੀ ਇਹ ਪੋਸਟ ਦੱਖਣੀ ਕੋਰੀਆ ਚ ਚੀਨੀ ਰਾਸ਼ਟਰਪਤੀ ਸ਼ੀ ਜਿੰਪਿੰਗ ਨਾਲ ਮੁਲਾਕਾਤ ਤੋਂ 1 ਘੰਟੇ ਤੋਂ ਵੀ ਘੱਟ ਸਮੇਂ ਪਹਿਲਾਂ ਹੀ ਇਹ ਧਿਆਨ ਦੇਣ ਯੋਗ ਹੈ ਕਿ 1996 ਚ ਦਸਤਕਤ ਕੀਤੀ ਗਈ ਵਿਆਪਕ ਪਰਮਾਣੂ ਟੈਸਟ ਪਾਬੰਦੀ ਸੰਧੀ ਦੇ ਤਹਿਤ ਭੂਮੀਗਤ ਪਰਮਾਣੂ ਪਰिक्ਖਣਾ ਉਤੇ ਪਾਬੰਦੀ ਲਗਾਈ ਗਈ ਸੀ ਚੀਨ ਤੇ ਸੰਯੁਕਤ ਰਾਜ ਅਮਰੀਕਾ ਦੋਵਾਂ ਨੇ ਇਸ ਸੰਧੀ ਉਤੇ ਦਸਤਖਤ ਕੀਤੇ ਸਨ ਪਰ ਅਜੇ ਤੱਕ ਇਸ ਨੂੰ ਰਸਮੀ ਤੌਰ ਉਤੇ ਪ੍ਰਵਾਨਗੀ ਨਹੀਂ ਦਿੱਤੀ ਗਈ। ਇੱਕ ਪੂਰੇ ਪਰਮਾਣੂ ਹਥਿਆਰ ਦੇ ਟੈਸਟ 'ਚ ਇੱਕ ਲਾਈਵ ਪਰਮਾਣੂ ਬੰਬ ਦਾ ਵਿਸਪੋਰਟ ਸ਼ਾਮਲ ਹੁੰਦਾ ਤਾਂ ਜੋ ਇਸ ਦੀ ਵਿਨਾਸ਼ਕਾਰੀ ਸ਼ਕਤੀ, ਰੇਡੀਏਸ਼ਨ ਪ੍ਰਭਾਵਾਂ ਤੇ ਤਕਨੀਕੀ ਕੁਸ਼ਲਤਾ ਨੂੰ ਮਾਪਿਆ ਜਾ ਸਕੇ। ਇਸ ਟੈਸਟ 'ਚ ਇੱਕ ਪਰਮਾਣੂ ਪ੍ਰਤੀਕਿਰਿਆ ਸ਼ਾਮਲ ਹੁੰਦੀ ਹੈ ਤੇ ਅਜਿਹੇ ਟੈਸਟ ਆਮ ਤੌਰ ਉਤੇ ਭੂਮੀਗਤ ਜਾਂ ਹਵਾਵਾਂ ਵਿੱਚ ਕੀਤੇ ਜਾਂਦੇ ਨੇ। ਇਸ ਨੇ ਰੇਡੀਏਸ਼ਨ ਦੇ ਸੰਪਰਕ ਦੇ ਜੋਖਮ ਦੇ ਕਾਰਨ ਇੱਕ ਵੱਡਾ ਵਾਤਾਵਰਣ ਇਹਨ ਰਾਜਨੀਤਿਕ ਮੁੱਦਾ ਖੜਾ ਕੀਤਾ ਹੈ ਅਮਰੀਕਾ ਨੇ ਆਖਰੀ ਵਾਰ 23 ਸਤੰਬਰ 1992 ਨੂੰ ਨੇਵਾਡਾ ਵਿੱਚ ਪਰਮਾਣੂ ਪਰਿਕਸ਼ਨ ਕੀਤਾ ਸੀ ਉਸੇ ਸਾਲ ਤਤਕਾਲੀ ਰਾਸ਼ਟਰਪਤੀ ਜੋਰਜ ਐਚ ਡਬਲਯੂ ਬੁਸ਼ ਨੇ ਭੂਮੀਗਤ ਪਰ ਪਰਮਾਣੂ ਪਰਿਕਸ਼ਨਾਂ ਉਤੇ ਰੋਕ ਲਗਾਉਣ ਦਾ ਐਲਾਨ ਕੀਤਾ ਸੀ 1990 ਦੀ ਦਹਾਕੇ ਤੋਂ ਬਾਅਦ ਰੂਸ ਤੇ ਚੀਨ ਨੇ ਵੀ ਅਜਿਹੇ ਪਰਿਕਸ਼ਨ ਬੰਦ ਕਰ ਦਿੱਤੇ ਸਨ ਹੁਣ ਟਰੰਪ ਇਹਨਾਂ ਪਰਿਕਸ਼ਨਾਂ ਨੂੰ ਮੁੜ ਸ਼ੁਰੂ ਕਰਨ ਦੀ ਮੰਗ ਕਰ ਰਹੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਰੂਸ ਨੇ ਹਾਲ ਹੀ ਚ ਦੋ ਪਰਮਾਣੂ ਮਜ਼ਾਈਲਾਂ ਟੈਸਟ ਕੀਤੇ ਨੇ ਇਹ ਕੋ ਪੂਰੇ ਪਰਮਾਣੂ ਹਥਿਆਰਾਂ ਦੇ ਟੈਸਟ ਤੋਂ ਵੱਖਰਾ ਹੈ ਤੇ ਇੱਕ ਮਜ਼ਾਇਲ ਪ੍ਰਣਾਲੀ ਦੀ ਜਾਂਚ ਕਰਦਾ ਹੈ ਪਰ ਅਸਲ 'ਚ ਇਸ 'ਚ ਪਰਮਾਣੂ ਧਮਾਕਾ ਸ਼ਾਮਲ ਨਹੀਂ ਹੈ ਪਰਮਾਣੂ ਮਜ਼ਾਇਲ ਪ੍ਰਣਾਲੀ ਦੇ ਟੈਸਟ ਇੱਕ ਡਮੀ ਜਾਂ ਸੁਮ ਮੈਲਟਡ ਵਾਰਹੈਡ ਦੀ ਵਰਤੋਂ ਕਰਕੇ ਮਜ਼ਾਇਲ ਦੇ ਇੰਜਨ ਰੇਂਜ ਦਿਸ਼ਾਂਤਕ ਸ਼ੁੱਧਤਾ ਤੇ ਡਿਲੀਵਰੀ ਸਮਰੱਥਾ ਦੀ ਜਾਂਚ ਕਰਦੇ ਨੇ ਅਮਰੀਕੀ ਰੱਖਿਆ ਵਿਭਾਗ ਨੇ ਅਜੇ ਤੱਕ ਇਸਪੱਸ਼ਟ ਨਹੀਂ ਕੀਤਾ ਕਿ 트럼ਪ ਦੇ ਹੁਕਮ ਚ ਅਸਲ ਵਿਸਫੋਟ ਪ੍ਰੀਖਣ ਸ਼ਾਮਲ ਹੋਵੇਗਾ ਜਾਂ ਬਿਨਾ ਧਮਾਕੇ ਦੇ ਪਰਮਾਣੂ ਪ੍ਰਕਿਰਿਆ ਦਾ ਪ੍ਰੀਖਣ ਹੋਵੇਗਾ ਮਹਾਰਾ ਦਾ ਮੰਨਣਾ ਹੈ ਕਿ ਅਜੇ ਤੱਕ ਇੱਕ ਪੂਰੀ ਤਰ੍ਹਾਂ ਵਿਕਸਤ ਵਿਸਫੋਟ ਪ੍ਰੀਖਣ ਨਹੀਂ ਹੈ ਸਗੋਂ ਇੱਕ ਤਿਆਰੀ ਜਾਂ ਅਨੁਮਾਨ ਪ੍ਰੀਖਣ ਹੈ ਕਿਉਂਕਿ ਅਮਰੀਕਾ ਨੇ ਵਿਆਪਕ ਪ੍ਰਣਾਲੂ ਪ੍ਰੀਖਣ ਪਾਬੰਦੀ ਸੰਧੀ ਉਤੇ ਦਸਤਕਤ ਕੀਤੇ ਨੇ ਤੇ ਹਾਲਾਂਕਿ ਇਸਨੇ ਅਜੇ ਤੱਕ ਇਸ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਟਰੰਪ ਨੇ ਤਿੰਨ ਦਿਹਾਕੇ ਬਾਅਦ ਪਰਮਾਣੂ ਹਥਿਆਰਾਂ ਦੇ ਪਰिक्ਸ਼ਾਂ ਨੂੰ ਮੁੜ ਸ਼ੁਰੂ ਕਰਨ ਦੇ ਅਮਰੀਕਾ ਦੇ ਫੈਸਲੇ ਨੂੰ ਜਾਇਜ਼ ਠਹਿਰਾਇਆ ਉਹਨਾਂ ਨੇ ਕਿਹਾ ਕਿ ਰੂਸ ਅਤੇ ਚੀਨ ਦੋਵੇਂ ਅਜਿਹਾ ਕਰ ਰਹੇ ਨਹੀਂ ਤੇ ਸਾਡੇ ਕੋਲ ਸਭ ਤੋਂ ਵੱਧ ਪਰਮਾਣੂ ਹਥਿਆਰ ਨੇ ਪਰ ਦੂਜੇ ਦੇਸ਼ ਟੈਸਟ ਕਰ ਰਹੇ ਨੇ ਮੈਨੂੰ ਲੱਗਦਾ ਹੈ ਕਿ ਸਾਨੂੰ ਵੀ ਇਹ ਟੈਸਟ ਕਰਨਾ ਚਾਹੀਦਾ ਹੈ ਸੁਪਰੀਮ ਕੋਰਟ ਨੇ ਵਾਤਾਵਰਣ ਕਾਰਕੁਨ ਸੋਨੋ ਮੰਕਚੁਪ ਦੀ ਹਿਰਾਸਤ ਨੂੰ ਚੁਣੌਤੀ ਦੇਣ ਵਾਲੀ ਉਹਨਾਂ ਦੀ ਪਤਨੀ ਗੀਤਾਂਜਲੀ ਜੀ ਅੰਗਮੋਂ ਦੀ ਸੋਦੀ ਹੋਈ ਪਟੀਸ਼ਨ ਅੱਜ ਸਵੀਕਾਰ ਕਰ ਲਿਆ ਤੇ ਕੇਂਦਰ ਸਰਕਾਰ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਕੋਲੋਂ 10 ਦਿਨਾਂ ਦੇ ਅੰਦਰ ਜਵਾਬ ਮੰਗਿਆ ਜਸਟਿਸ ਅਰਵਿੰਦ ਕੁਮਾਰ ਦੇ ਜਸਟਿਸ ਐਨਵੀ ਅੰਜਾਰੀਆ ਦੇ ਬੈਂਚ ਨੇ ਕੇਂਦਰ ਦੀ ਕੇਂਦਰ ਸ਼ਾਸਿਤ ਪ੍ਰਦੇਸ਼ ਲਦਾਖ ਵੱਲੋਂ ਪੇਸ਼ ਹੋਏ ਸੋਲੀਸੀਟਰ ਜਨਰਲ ਤੁਸ਼ਾਰ ਮਹਿਤਾ ਨੂੰ ਸੋਦੀ ਹੋਈ ਪਟੀਸ਼ਨ ਉੱਤੇ ਜਵਾਬ ਦਾਖਲ ਕਰਨ ਲਈ ਕਿਹਾ ਤੇ ਮਾਮਲੇ ਦੀ ਸੁਣਵਾਈ 24 ਨਵੰਬਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ ਬੈਂਚ ਨੇ ਸੀਨੀਅਰ ਵਕੀਲ ਕਪਿਲ ਸਿੱਬਲ ਨੂੰ ਵੀ ਯਾਦ ਪੱਤਰ ਕਿਸੇ ਸਵਾਲ 'ਤੇ ਟਿੱਪਣੀ ਦਾ ਜਵਾਬ ਦਾਖਲ ਕਰਨ ਦੀ ਇਜਾਜ਼ਤ ਦਿੱਤੀ ਹੈ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ 15 ਅਕਤੂਬਰ ਨੂੰ ਅੰਗਮੋਦੀਪ ਪਟੀਸ਼ਨ ਉਤੇ ਸੁਣਵਾਈ ਮੁਲਤਵੀ ਕਰ ਦਿੱਤੀ ਸੀ ਕਿਉਂਕਿ ਉਹਨਾਂ ਨੇ ਵੰਕਚੂਗ ਦੀ ਵਿਰਾਸਤ ਨੂੰ ਚੁਣੌਤੀ ਦੇਣ ਲਈ ਵਾਧੂ ਅਦਾਰਿਆਂ ਦੇ ਨਾਲ ਇੱਕ ਸੋਧੀ ਹੋਈ ਪਟੀਸ਼ਨ ਦਾਖਲ ਕਰਨ ਦੀ ਅਪੀਲ ਕੀਤੀ ਸੀ ਵਾਂਗਚੁੰਗ ਮੌਜੂਦਾ ਸਮੇਂ ਚ ਰਾਜਸਥਾਨ ਦੇ ਜੋਧਪੁਰ ਸਥਿਤ ਕੇਂਦਰੀ ਜੇਲ੍ਹ ਚ ਬੰਦ ਨੇ ਇਸ ਵਿੱਚ ਕਿਹਾ ਗਿਆ ਸੀ ਕਿ ਜੋਧਪੁਰ ਜੇਲ੍ਹ ਦੇ ਜੇਲਰ ਵੱਲੋਂ ਦਾਇਰ ਹਲਫਨਾਮੇ ਚ ਕਿਹਾ ਗਿਆ ਹੈ ਕਿ ਵਾਂਗਚੁੰਗ ਦੇ ਵੱਡੀ ਪ੍ਰਾਤੀ ਵਕੀਲ ਨੇ ਬੰਦੀ ਨਾਲ ਮੁਲਾਕਾਤ ਕੀਤੀ ਸੀ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ 15 ਅਕਤੂਬਰ ਨੂੰ ਅੰਗਮੋਦੀਪ ਪਟੀਸ਼ਨ ਉੱਤੇ ਸੁਣਵਾਈ ਮੁਲਤਵੀ ਕਰ ਦਿੱਤੀ ਸੀ ਕਿਉਂਕਿ ਉਹਨਾਂ ਨੇ ਵਾਂਗਚੁੰਗ ਦੀ ਹਿਰਾਸਤ ਨੂੰ ਚੁਣੌਤੀ ਦੇਣ ਲਈ ਵਾਦੂ ਅਦਾਰਾਂ ਦੇ ਨਾਲ ਇੱਕ ਸੋਧੀ ਹੋਈ ਪਟੀਸ਼ਨ ਦਾਖਲ ਕਰਨ ਦੀ ਅਪੀਲ ਕੀਤੀ ਸੀ ਜੰਮੂ ਕਸ਼ਮੀਰ ਦੇ ਕਪਵਾੜਾ ਚ ਇੱਕ ਧਮਾਕੇ ਚ ਚਾਰ ਮੁੰਡੇ ਜ਼ਖਮੀ ਹੋਏ ਨੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਧਮਾਕਾ ਉੱਤਰੀ ਕਸ਼ਮੀਰ ਜ਼ਿਲ੍ਹੇ ਦੇ ਹੰਦਵਾੜਾ ਦੇ ਟੂਟੀਗੁੰਡ ਪਿੰਡ ਵਿੱਚ ਹੋਇਆ ਜਿੱਥੇ ਕੁਝ ਬੱਚੇ ਕ੍ਰਿਕਟ ਖੇਡ ਰਹੇ ਸਨ ਅਧਿਕਾਰੀਆਂ ਅਨੁਸਾਰ ਜ਼ਖਮੀਆਂ ਦੀ ਪਛਾਣ 우ਜੈਰ ਤਾਹਿਦ, ਸਾਜਿਦ ਰਾਸ਼ਿਦ, ਹਾਜਮ ਸਬੀਰ ਤੇ ਜiaan ਤਾਹਿਰ ਵਜੋਂ ਹੋਈ ਹੈ ਐਸਆਰਐਸ ਸਥਾਨਕ ਨਿਵਾਸੀ ਅਤੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਇਲਾਜ ਲਈ ਸਰਕਾਰੀ ਮੈਡੀਕਲ ਕਾਲਜ ਹੰਦਵਾੜਾ ਲਿਜਾਇਆ ਗਿਆ ਧਮਾਕੇ ਦੀ ਆਵਾਜ਼ ਨਾਲ ਘਟਨਾ ਸਥਾਨ ਉਤੇ ਦਹਿਸ਼ਤ ਫੈਲ ਗਈ ਤੇ ਬੱਚੇ ਜ਼ਖਮੀ ਹਾਲਤ ਚ ਜ਼ਮੀਨ ਉਤੇ ਪਏ ਮਿਲੇ ਸਨ ਤੇ ਕਬਰائے ਗਏ ਸਨ ਤਮਾਕੇ ਦੀ ਆਵਾਜ਼ ਸੁਣ ਕੇ ਨੇੜਲੇ ਪਿੰਡ ਵਾਸੀ ਤੇ ਸੁਰੱਖਿਆ ਕਰਮਚਾਰੀ ਤੁਰੰਤ ਘਟਨਾ ਸਥਾਨ ਉੱਤੇ ਪਹੁੰਚੇ ਤੇ ਸਾਰਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਪੁਲਿਸ ਮੌਕੇ ਉੱਤੇ ਪਹੁੰਚੀ ਤੇ ਪੂਰੇ ਇਲਾਕੇ ਨੂੰ ਘੇਰ ਲਿਆ। ਇਸ ਦੌਰਾਨ ਘਟਨਾ ਤੋਂ ਬਾਅਦ ਪੁਲਿਸ ਨੇ ਇਲਾਕੇ ਨੂੰ ਘੇਰ ਲਿਆ ਤੇ ਤਮਾਕੇ ਦੀ ਪ੍ਰਕਿਰਤੀ ਤੇ ਸਰੋਤ ਦਾ ਪਤਾ ਲਗਾਉਣ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਸੁਰੱਖਿਆ ਬਾਲੀ ਸਮੇਂ ਇਲਾਕੇ 'ਚ ਇੱਕ ਵਿਸ਼ਾਲ ਤਲਾਸ਼ੀ ਮੁਹਿੰਮ ਚਲਾ ਰਹੇ ਨੇ। ਨੇੜਲੇ ਨਿਵਾਸੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਸ ਮੈਦਾਨ 'ਚ ਬੱਚੇ ਕ੍ਰਿਕਟ ਖੇਡ ਰਹੇ ਸਨ ਉਹ ਕਾਫੀ ਵੱਡਾ ਹੈ ਤੇ ਸੁਰੱਖਿਆ ਕਰਮਚਾਰੀ ਤੇ ਪੁਲਿਸ ਕਰਨਾ ਸਥਾਨ ਦੀ ਜਾਂਚ ਕਰ ਰਹੇ ਨੇ ਮੈਦਾਨ ਨੂੰ ਸੀਲ ਕਰ ਦਿੱਤਾ ਗਿਆ ਤੇ ਮੰਨਿਆ ਜਾ ਰਿਹਾ ਹੈ ਕਿ ਮਿੱਟੀ 'ਚ ਹੋਰ ਗੋਲੇ ਵੀ ਦੱਬੇ ਹੋ ਸਕਦੇ ਨੇ ਇਸ ਲਈ ਸਾਵਧਾਨੀ ਦੇ ਤੌਰ 'ਤੇ ਮੈਦਾਨ ਨੂੰ ਸੀਲ ਕਰ ਦਿੱਤਾ ਗਿਆ ਬਾਲੀਵੁੱਡ اداکار ਤੇ ਮੰਡੀ ਤੋਂ ਨਵੀਂ ਚੁਣੀ ਗਈ ਭਾਜਪਾ ਸੰਸਦ ਕੰਗਨਾ ਰਣੋਤ ਨੂੰ ਮਾਨਹਾਨੀ ਦੇ ਮਾਮਲੇ 'ਚ ਬਠਿੰਡਾ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਫਰਸਟ ਕਲਾਸ ਦੀ ਅਦਾਲਤ 'ਚ ਪੇਸ਼ੀ ਤੋਂ ਬਾਅਦ ਵੱਡਾ ਝਟਕਾ ਲੱਗਾ ਕਿਸਾਨਾਂ ਅੰਦੋਲਨ ਨਾਲ ਜੁੜੇ ਇਸ ਮਾਮਲੇ 'ਚ ਕੰਗਨਾ ਨੇ ਜਿੱਥੇ ਗਲਤਫਹਿਮੀ ਦੀ ਗੱਲ ਕਬੂਲਦਿਆਂ ਅਫਸੋਸ ਪ੍ਰਗਟਾਇਆ ਉੱਥੇ ਹੀ ਸ਼ਿਕਾਇਤਕਰਤਾ ਬਜ਼ੁਰਗ ਕਿਸਾਨ ਮਹਿਲਾ ਮਹਿੰਦਰ ਕੌਰ ਨੇ ਉਹਨਾਂ ਦੀ ਮੁਆਫੀ ਨੂੰ ਸਿਰੇ ਤੋਂ ਠੁਕਰਾ ਦਿੱਤਾ ਮਹਿੰਦਰ ਕੌਰ ਨੇ ਸਖਤ ਪ੍ਰਤੀਕਿਰਿਆ ਦਿੰਦਿਆਂ ਕਿਹਾ ਹੈ ਕਿ ਜੋ ਮੁਆਫੀ ਮੰਗਣੀ ਹੀ ਸੀ ਤਾਂ ਇਸ ਲਈ 4 ਸਾਲ ਪਹਿਲਾਂ ਸਹੀ ਸਮਾਂ ਸੀ ਉਹਨਾਂ ਸਾਫ਼ ਕਰ ਦਿੱਤਾ ਹੈ ਕਿ ਹੁਣ ਉਹ ਕੰਗਣਾ ਨੂੰ ਮਾਫ਼ ਨਹੀਂ ਕਰ ਸਕਦੀ ਤੇ ਕਾਨੂੰਨੀ ਲੜਾਈ ਜਾਰੀ ਰਹੇਗੀ ਅਦਾਲਤੀ ਕਾਰਵਾਈ ਮਗਰੋਂ ਵੱਖ-ਵੱਖ ਮੀਡੀਆ ਧਾਰਿਆਂ ਨਾਲ ਗੱਲਬਾਤ ਕਰਦਿਆਂ ਮਹਿੰਦਰ ਕੌਰ ਨੇ ਆਪਣਾ ਦੁੱਖ ਜ਼ਾਹਰ ਕੀਤਾ ਉਹਨਾਂ ਭਰੇ ਮੰਨ ਨਾਲ ਕਿ ਹੈ ਕਿ ਕੰਗਣਾ ਇੱਕ ਬੁਢੜੀ ਮਹਿਲਾ ਨੂੰ ਦੁਖੀ ਕਰ ਰਹੀ ਹੈ ਪਹਿਲਾ ਉਸਨੇ ਮਾਫੀ ਕਿਉਂ ਨਹੀਂ ਮੰਗੀ ਮਹਿੰਦਰ ਕੌਰ ਨੇ ਕੰਗਣਾ ਰਣੋਦ ਦੇ ਸਿਆਸੀ ਪ੍ਰਭਾਵ ਦਾ ਹਵਾਲਾ ਦਿੰਦਿਆਂ ਕਿ ਹੈ ਕਿ ਕੰਗਣਾ ਇੱਕ ਅਦਾਕਾਰ ਤੇ ਰਾਜਧਾਨੀ ਵਿੱਚ ਰਾਜ ਭਾਗ ਦੀ ਹੱਕਦਾਰਾ ਜਦ ਕਿ ਉਹ ਇੱਕ ਛੋਟੀ ਜਹੀ ਸ਼ਿਕਾਇਤ ਕਰਤਾ ਨੇ ਉਹਨਾਂ ਨੇ ਕਿਹਾ ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਕਰੇਗਾ ਉਹ ਸਹੀ ਫੈਸਲਾ ਹੋਵੇਗਾ। ਉਹਨਾਂ ਦੋਸ਼ ਲਾਇਆ ਹੈ ਕਿ ਪਿਛਲੇ 4 ਸਾਲਾਂ ਤੋਂ ਉਹ ਤੇ ਉਹਨਾਂ ਦੇ ਵਕੀਲ ਤੇ ਪਰਿਵਾਰਕ ਮੈਂਬਰ ਪਰੇਸ਼ਾਨੀ ਚੱਲ ਰਹੇ ਨੇ ਪਰ ਕੰਗਣਾ ਨੇ ਕਦੇ ਮਾਫੀ ਨਹੀਂ ਮੰਗੀ। ਉਹ ਮੈਨੂੰ ਬਿਰਦ ਨੂੰ ਕਢੀਸਦੀ ਫਿਰਦੀ ਹੈ, ਉਹ ਛਾਲਾ ਮਾਰਦੀ ਫਿਰਦੀ ਹੈ ਤੇ ਮੈਂ ਬਿਰਦ ਦਾ ਤੁਹਾਨੂੰ ਦੱਸ ਦਈਏ ਕਿ ਮਾਮਲਾ ਸਾਲ 2021 ਚ ਕਿਸਾਨ ਅੰਦੋਲਨ ਦੌਰਾਨ ਸ਼ੁਰੂ ਹੋਇਆ ਸੀ। ਕੰਗਣਾ ਰਣੋਤ ਨੇ ਇੱਕ ਟਵੀਟ ਚ ਧਰਨੇ ਉਤੇ ਬੈਠੀ ਬਜ਼ੁਰਗ ਮਹਿੰਦਰ ਕੌਰ ਉਤੇ ਟਿੱਪਣੀ ਕਰਦਿਆਂ ਉਹਨਾਂ ਨੂੰ ਕਿਹਾ ਸੀ ਕਿ ਉਹ 100-100 ਰੁਪਏ ਦੀ ਦਿਹਾੜੀ ਲੈ ਕੇ ਪ੍ਰਦਰਸ਼ਨ ਕਰਨ ਆਲੀਆਂ ਮਹਿਲਾਵਾਂ ਚ ਸ਼ਾਮਲ ਹੁੰਦੀਆਂ ਨੇ ਇਸ ਟਿੱਪਣੀ ਨੂੰ ਮਹਿੰਦਰ ਕੌਰ ਨੇ ਆਪਣੀ ਸਾਖ ਨੂੰ ਟਾਲ ਲਾਉਣ ਵਾਲਾ ਮੰਨਦੇ ਹੋਏ ਮਨਹਾਨੀ ਦਾ ਕੇਸ ਦਰਜ ਕਰਵਾਇਆ ਸੀ ਬਠਿੰਡਾ ਕੋਰਟ ਚ ਪੇਸ਼ ਹੋਣ ਤੋਂ ਬਾਅਦ ਕੰਗੜਾ ਨੇ ਆਪਣੇ ਟਵੀਟ ਨੂੰ ਇੱਕ ਗਲਤ ਫਹਿਮੀ ਕਰਾਰ ਦਿੱਤਾ ਉਹ ਕਹਿ ਕਿ ਮੈਂ ਸੁਪਨੇ ਚ ਵੀ ਨਹੀਂ ਸੋ ਸਕਦੀ ਸੀ ਜਿਸ ਤਰ੍ਹਾਂ ਸਭ ਕੁਝ ਦਿਖਾਇਆ ਗਿਆ ਕੰਗਣਾ ਨੇ ਦਾਵਾ ਕੀਤਾ ਕਿ ਇਹ ਮਾਮਲਾ ਉਹਨਾਂ ਨਾਲ ਸੰਬੰਧਤ ਨਹੀਂ ਸੀ ਸਗੋਂ ਇੱਕ ਮੀਮ ਸੀ ਜਿਸ ਨੂੰ ਉਹਨਾਂ ਨੇ ਰੀਟਵੀਟ ਕਰ ਦਿੱਤਾ ਸੀ ਉਹਨਾਂ ਨੇ ਕਿਹਾ ਹੈ ਕਿ ਉਹ ਮਹਿੰਦਰ ਕੌਰ ਦੇ ਪਤੀ ਨਾਲ ਵੀ ਇਸ ਬਾਰੇ ਗੱਲ ਕਰ ਚੁੱਕੀ ਹੈ ਕੰਗਣਾ ਨੇ ਕਿਹਾ ਕਿ ਕਿਸੇ ਵੀ ਗਲਤਫਹਿਮੀ ਲਈ ਮੈਂ ਮਾਫੀ ਮੰਗਦੀ ਹਾਂ ਹਾਲਾਂਕਿ ਮਹਿੰਦਰ ਕੌਰ ਨੇ ਸਖਤ ਰੁਖ ਤੋਂ ਸਪੱਸ਼ਟ ਹੈ ਕਿ ਇਸ ਮਾਮਲੇ ਦੀ ਕਾਨੂੰਨੀ ਕਾਰਵਾਈ ਹੁਣ ਹੋਰ ਲੰਬੀ ਚੱਲੇਗੀ ਤੇ ਅਗਲੀ ਸੁਣਵਾਈ ਉਤੇ ਸਾਰਿਆਂ ਦੀਆਂ ਨਜ਼ਰਾਂ ਟਿਕਿਆ ਰਹਿਣਗੀਆਂ BSF ਨੇ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਖੇਤਰ 'ਚ ਦੋਨਾ ਰਾਜਾ ਦੀਨਾ ਨਾਥ ਸਰਹੱਦੀ ਚੌਕੀ ਖੇਤਰ 'ਚੋਂ ਇੱਕ ਪਾਕਿਸਤਾਨੀ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਹੈ। ਸੀਮਾ ਸੁਰੱਖਿਆ ਬਲ ਦੀ 160ਵੀਂ ਬਟਾਲੀਅਨ ਦੇ ਜਵਾਨਾਂ ਨੇ ਬੁੱਧਵਾਰ ਦੁਪਹਿਰ ਨੂੰ ਭਾਰਤੀ ਖੇਤਰ 'ਚ ਦਾਖਲ ਹੋਏ ਇੱਕ ਵਿਅਕਤੀ ਨੂੰ ਲਲਕਾਰਿਆ। ਹਾਲਾਂਕਿ ਉਹ ਨਹੀਂ ਰੁਕਿਆ ਪਰ BSF ਨੇ ਮਗਰੋਂ ਉਸ ਨੂੰ ਗ੍ਰਿਫਤਾਰ ਕਰ ਲਿਆ। ਅਧਿਕਾਰਾ ਸੂਤਰਾਂ ਨੇ ਦੱਸਿਆ ਕਿ ਇਸ ਵਿਅਕਤੀ ਦੀ ਪਛਾਣ ਇਮਤੀਆਜ਼ ਅਹਿਮਦ ਵਾਸੀ ਪਰਵਾਲ ਪਿੰਡ ਸ਼ੱਕਰਗੜ ਪਾਕਿਸਤਾਨ ਵੱਜੋਂ ਹੋਈ ਹੈ ਸੂਤਰਾਂ ਨੇ ਦੱਸਿਆ ਕਿ ਉਸ ਦੇ ਕਬਜ਼ੇ ਵਿੱਚੋਂ ਕੁਝ ਵੀ ਬਰਾਮਦ ਨਹੀਂ ਕੀਤਾ ਗਿਆ ਇਸ ਵਿਅਕਤੀ ਨੂੰ ਅਗਲੇਰੀ ਜਾਂਚ ਤੇ ਕਾਰਵਾਈ ਲਈ ਫਿਰੋਜ਼ਪੁਰ ਜ਼ਿਲ੍ਹੇ ਦੀ ਮਮਦੋਟ ਪੁਲਿਸ ਹਵਾਲੇ ਕਰ ਦਿੱਤਾ ਗਿਆ ਸਿੱਖ ਪੰਥ ਦੇ ਪਹਿਲੇ ਪੌਛਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਕੀ ਹਰ ਸਾਲ ਹੋਣ ਵਾਲੇ ਸਮਾਗਮ 'ਚ ਹਿੱਸਾ ਲੈਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸ਼ਰਧਾਲੂਆਂ ਦਾ ਇੱਕ ਜਥਾ 4 ਨਵੰਬਰ 2025 ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਦਰਸ਼ਨਾਂ ਸ਼੍ਰੋਮਣੀ ਕਮੇਟੀ ਵੱਲੋਂ 1802 ਸਰਦਾਲੂਆਂ ਦੇ ਪਾਸਪੋਰਟ ਵੀਜ਼ੇ ਲਈ ਪਾਕਿਸਤਾਨ ਅੰਬੈਸੀ ਨੂੰ ਭੇਜੇ ਗਏ ਸਨ ਜਿਨ੍ਹਾਂ ਚੋਂ 1796 ਸਰਦਾਲੂਆਂ ਨੂੰ ਵੀਜ਼ੇ ਮਿਲ ਗਏ ਨੇ ਉਹਨਾਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਜਾਣ ਵਾਲੇ ਸਰਦਾਲੂਆਂ ਨੂੰ ਖੁੱਲੇ ਦਿਲ ਨਾਲ ਵੀਜ਼ੇ ਦੇਣ ਲਈ ਭਾਰਤ ਦੀ ਪਾਕਿਸਤਾਨ ਦੀਆਂ ਸਰਕਾਰਾਂ ਦਾ ਵੀ ਧੰਨਵਾਦ ਕੀਤਾ ਸਕਤਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਸ਼ਰਦਾਲੂਆਂ ਨੇ ਵੀਜ਼ੇ ਲਈ ਅਪਲਾਈ ਕੀਤਾ ਸੀ ਉਹ 30 ਅਕਤੂਬਰ ਤੇ 1 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਆਪਣੀ ਪਾਸਪੋਰਟ ਪ੍ਰਾਪਤ ਕਰ ਸਕਦੇ ਨੇ ਉਹਨਾਂ ਦੱਸਿਆ ਕਿ ਨਿਰਤਾਰਤ ਪ੍ਰੋਗਰਾਮ ਅਨੁਸਾਰ ਇਹ ਜੱਥਾ 4 ਨਵੰਬਰ ਨੂੰ ਬਾਗਾ ਬਾਰਡਰ ਰਾਹੀਂ ਪਾਕਿਸਤਾਨ ਦੇ ਸ਼੍ਰੀ ਨਨਕਾਣਾ ਸਾਹਿਬ ਜਾਵੇਗਾ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਸਮਾਗਮਾਂ 'ਚ ਹਿੱਸਾ ਲੈਣ ਤੋਂ ਬਾਅਦ ਇਹ ਜੱਥਾ ਵੱਖਵਾ ਗੁਰਦੁਆਰਿਆਂ ਦੇ ਦਰਸ਼ਨ ਕਰੇਗਾ ਤੇ 3 ਨਵੰਬਰ ਨੂੰ ਭਾਰਤ ਵਾਪਸ ਪਰਤੇਗਾ ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਇਨਾ ਮੈਨੂੰ ਦਾ ਇਜਾਜ਼ਤ ਧੰਨਵਾਦ